ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਖਬਰਸਾਰ ਤੇ ਮੈਂ ਤੁਹਾਡਾ ਆਪਣਾ ਦੀਪੂ ਸੈਦਪੁਰੀ ਦੋਸਤੋ ਸ਼ਾਹਕੋਟ ਹਲਕੇ ਦੀ ਤਾਜ਼ੀ-ਤਾਜ਼ੀ ਖਬਰ ਤੁਹਾਨੂੰ ਦਿਖਾਉਂਦੇ ਆ ਦੋਸਤੋ 23 ਤਰੀਕ ਪਿਛਲੀ ਨੂੰ ਇੱਕ ਸ਼ਾਹਕੋਟ ਨੇੜੇ ਜੋ ਜੰਮੂ ਕਟੜਾ ਹਾਈਵੇ ਬਣ ਰਿਹਾ ਉਸ ਤੇ ਕੁਝ ਵਿਅਕਤੀਆਂ ਵੱਲੋਂ ਉੱਥੇ ਕੰਮ ਕਰ ਰਹੇ ਲੋਕਾਂ ਦੇ ਨਾਲ ਲੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਵਿੱਚੋਂ ਹੀ ਇੱਕ ਵਿਅਕਤੀ ਜੋ ਸ਼ਾਹਕੋਟ ਲਗਲੇ ਪਿੰਡਾਂ ਵਿੱਚ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਘੁੰਮ ਰਿਹਾ ਸੀ ਤੇ ਉਸ ਦੀ ਅਨਕਾਊਂਟਰ ਕੀਤਾ ਗਿਆ ਉਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਹ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਹਰਵਿੰਦਰ ਸਿੰਘ ਵਿਰਕ ਮੌਕੇ ਤੇ ਪਹੁੰਚੇ ਨੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਨੇ ਆ ਕਿ ਮੌਕੇ ਦੀ ਇਹ ਘਟਨਾ ਕੀ ਸੀ ਤੇ ਅੱਜ ਹੁਣ ਕੀ ਕੀਤਾ ਗਿਆ ਉਹ ਅਨਕਾਊਂਟਰ ਕਰਨ ਵਾਲਾ ਵਿਅਕਤੀ ਕਿਹੜਾ ਸੀ ਦੋਸਤੋ ਤੁਹਾਨੂੰ ਦਿਖਾਉਨੇ ਆ ਐਸਐਸਪੀ ਸਾਹਿਬ ਦੇ ਨਾਲ ਗੱਲਬਾਤ ਇੱਕ 23 ਤਰੀਕ ਨੂੰ ਜਿਹੜੀ ਹੈਗੀ ਆ ਰਾਤ ਨੂੰ ਲਗਭਗ 11:30 ਵਜੇ ਇੱਕ ਸਾਡੇ ਵਾਰਦਾ ਤੋਂ ਨੋਟਿਸ ਦੇ ਵਿੱਚ ਆਈ ਸੀ ਸ਼ਾਹਗੁਟੇ ਏਰੀਆ ਦੇ ਵਿੱਚ ਇੱਕ ਜੰਮੂ ਅਬਰਸਰ ਜਿਹੜਾ ਹੈਗਾ ਹਾਈਵੇ ਜਿਹੜਾ ਨਿਕਲ ਰਿਹਾ ਉਥੇ ਜਿਹੜੇ ਠੇਕੇਦਾਰ ਤੇ ਜਿਹੜੇ ਇੱਥੇ ਵਰਕਰ ਕੰਮ ਕਰਦੇ ਨੇ ਉਥੇ ਟੈਂਟ ਵਗੈਰਾ ਲਾ ਕੇ ਜਿਹੜੇ ਉਹਨਾਂ ਦਾ ਕੈਂਪ ਬੜੇ ਹੋਏ ਨੇ ਜਿੱਥੇ ਰਾਤ ਨੂੰ ਸਟੇ ਕਰਦੇ ਆ ਉਥੇ ਇੱਕ ਗੱਡੀ ਦੇ ਵਿੱਚ ਜਿਹੜੇ ਕੈਂਪਰ ਗੱਡੀ ਦੇ ਵਿੱਚ 4 ਜਣੇ 4-5 ਜਣੇ ਵਿਅਕਤੀ ਆਉਂਦੇ ਆ ਜੋ ਉਸ ਵਕਤ ਆ ਕੇ ਇੱਕ ਦੇ ਕੋਲ ਬਾਰੰਪੁਰ ਰਾਈਫਲ ਸੀ ਇੱਕ ਤੇ ਬਾਕੀ ਦੋ ਦੇ ਕੋਲ ਪਿਸਟਲ ਸੀ ਦਾਤਰ ਵਗੈਰਾ ਸੀ ਤੇ ਚਾਕੂ ਵਗੈਰਾ ਸੀ ਉਹਨਾਂ ਕੋਲ ਮਾਰੂ ਹਥਿਆਰ ਸੀ ਆ ਉਥੇ ਇੱਕ ਓਮ ਸਿੰਘ ਨਾਂ ਦਾ ਇੱਕ ਰਾਜਸਥਾਨ ਦਾ ਜਿਹੜਾ ਹੈਗਾ ਸੁਪਰਵਾਈਜ਼ਰ ਹੈ ਉਥੇ ਨੌਕਰੀ ਕਰਦਾ ਹੈਗਾ ਸੀ ਉਹਨਾਂ ਦੇ ਜਿਹੜਾ ਹਾਈਵੇ ਤੇ ਪ੍ਰੋਜੈਕਟ ਦੇ ਉੱਤੇ ਕੰਮ ਕਰਦੇ ਸੀ ਇਹ ਜਿਹੜੇ ਵਿਅਕਤੀ ਆਏ ਇਹਨਾਂ ਨੇ ਆ ਕੇ ਉਹਨਾਂ ਦੇ ਜਿਹੜੇ ਮਾਰਕਟਾਈਂਗ ਕੀਤੀ ਐਂਡ ਜਿਹੜਾ ਉਹਨਾਂ ਤੋਂ 12000 ਰੁਪਇਆ ਤੇ ਮੋਬਾਈਲ ਫੋਨ ਖੋਇ ਐਂਡ ਜਿਹੜੇ ਬਾਰਾਂਪੁਰ ਦੀ ਰਾਈਫਲ ਨਾਲ ਫਾਇਰ ਕੀਤਾ ਜਿਹੜਾ ਪਹਿਲਾ ਫਾਇਰ ਸੀ ਜਿਹੜਾ ਉਹਦਾ ਸੜਕ ਤੇ ਲੱਗਿਆ ਐਂਡ ਇੱਕ ਉਹਦੇ ਵਿਰੋਧ ਕਰਨ ਦੇ ਉੱਤੇ ਉਹਨੇ ਇੱਕ ਫਾਇਰ ਹੋਰ ਕੀਤਾ ਜਿਹੜਾ ਉਹਦੇ ਖੱਬੇ ਸਾਈਡ ਦੇ ਉੱਪਰ ਫੇਸ ਦੇ ਉੱਪਰ ਜਿਹੜਾ ਫਾਇਰ ਲੱਗਿਆ ਜਿਸ ਨੂੰ ਅੰਮ੍ਰਿਤਸਰ ਜਿਹੜਾ ਹੈਗਾ ਰੈਫਰ ਕੀਤਾ ਗਿਆ ਪਹਿਲਾਂ ਸ਼ਾਹਕੋਟਰ ਦਾਖਲ ਕਰਾਇਆ ਫਿਰ ਅੰਮ੍ਰਿਤਸਰ ਰੈਫਰ ਕੀਤਾ ਸੀ ਤੋ ਇਹ ਜਿਹੜੇ ਵਿਅਕਤੀ ਹੈਗੇ ਸੀ ਇਹਨਾਂ ਦੇ ਵਿੱਚ ਜਿਹੜੇ ਇੱਕ ਲਖੀਨਾ ਦਾ ਮੁੰਡਾ ਹੈਗਾ ਸੀ ਇੱਕ ਜਿਹੜਾ ਹੈਗਾ ਜ਼ੋਰਾ ਦਾ ਮੁੰਡਾ ਹੈਗਾ ਸੀ ਇੱਕ ਸੰਦੀਪ ਸਿੱਪੀ ਨਾਂ ਦਾ ਮੁੰਡਾ ਸੀ ਇਸ ਤਰੀਕੇ ਨਾਲ ਜਿਹੜੇ ਚ 5 ਵਿਅਕਤੀ ਉਹਦੇ ਵਿੱਚ ਫਿਗਰ ਆਊਟ ਹੋਏ ਸੀ ਤਾਂ ਜਿਹੜਾ ਐਫ ਆਈ ਆਰ ਨੰਬਰ ਜਿਹੜਾ ਹੈਗਾ 215 ਨੰਬਰ ਮਕਦਮਾ ਉਹਦੇ ਵਿੱਚ 109 ਜਿਹੜੀ ਹੈਗੀ ਆ 311 351 ਬੀ ਐਨ ਐਸ ਦੇ ਤਹਿਤ ਮਕਦਮਾ ਦਰਜ ਕਰਕੇ ਐਂਡ ਆਰਮ ਜੈਕਟ ਦੇ ਤਹਿਤ ਮਕਦਮਾ ਦਰਜ ਕੀਤਾ ਗਿਆ ਸੀ ਜਿਹਦੀ ਪੜਤਾਲ ਦੇ ਵਿੱਚ ਉਹਦੀ ਤਫਤੀਸ਼ ਦੇ ਵਿੱਚ ਇੱਕ ਅੱਜ ਸਾਡੇ ਕੋਲ ਇੱਕ ਇਨਫਾਰਮੇਸ਼ਨ ਆਈ ਸੀ ਕਿ ਜਿਹੜੇ ਇਤਾਂ ਦੇ ਵਿੱਚੋਂ ਇੱਕ ਜ਼ੋਰਾ ਜੋ ਦੋਸ਼ੀ ਹੈ ਉਹ ਸ਼ਾਹਕੋਟ ਏਰੀਆ ਦੇ ਜਿਹੜੇ ਅਗਲੇ ਪਿੰਡ ਪੈਂਦੇ ਹੈਗੇ ਨੇ ਕੋਹਾੜਕਲਾਂ ਜ਼ਾਫਰਵਾਲ ਜਿਹੜੇ ਪਿੰਡ ਪੈਂਦੇ ਨੇ ਜ਼ਾਫਰਪੁਰ ਇਧਰਲੀ ਸਾਈਡ ਤੋਂ ਇਹਨਾਂ ਪਿੰਡਾਂ ਦੇ ਵਿੱਚ ਘੁੰਮ ਰਿਹਾ ਜਾਂ ਤਾਂ ਜਿਸ ਦੇ ਸਾਡੇ ਡੀਐਸਪੀ ਸ਼ਾਹਕੋਟ ਸਬਡਿਵੀਜ਼ਨ ਕਾਰ ਸਿੰਘ ਬਰਾੜ ਸਾਡੇ ਇਨਸਪੈਕਟਰ ਸ਼ਾਹਕੋਟ ਐਸਐਚਓ ਬਲਵਿੰਦਰ ਸਿੰਘ ਇਹਨਾਂ ਦੇ ਜਿਹੜਾ ਟੀਮਸ ਬਣਾ ਕੇ ਡਿਸਪੈਚ ਕਰਕੇ ਇਸ ਏਰੀਆ ਦੇ ਵਿੱਚ ਜਿਹੜੀਆਂ ਟੀਮਸ ਨੂੰ ਡਿਸਪੈਚ ਕੀਤਾ ਐਂਡ ਮਸ਼ਤਾਈਦੀ ਨਾਲ ਕੰਮ ਕਰਦੇ ਹੋਏ ਇਹਨਾਂ ਨੇ ਇਹ ਜਿਹੜਾ ਇੱਕ ਜ਼ੋਰਾਂ ਨਾਂ ਦਾ ਲੜਕਾ ਇਹਦੇ ਵਿੱਚ ਮਕਦਮਾ ਨੰਬਰ ਜਿਹੜਾ ਤੁਹਾਨੂੰ ਮੈਂ ਦੱਸਿਆ ਇਹਦੇ ਵਿੱਚ ਜਿਹੜਾ ਪਹਿਲਾਂ ਦਰਜ ਕੀਤਾ ਗਿਆ ਸੀ ਉਹਦੇ ਵਿੱਚ ਟਰੇਸ ਆਊਟ ਹੋਇਆ ਐਂਡ ਇੱਕ ਹਾਰਡਕਲਾ ਦੀ ਬਣੀ ਜਿਹੜੀ ਮੰਡੀ ਹੈਗੀ ਜਿੱਥੇ ਆਪਾਂ ਹੁਣ ਖੜੇ ਆ ਇਸ ਵਾਰ ਤੇ ਮੋਟਰਸਾਈਕਲ ਤੇ ਇਧਰ ਆ ਰਹੇ ਜੋ ਪਿੱਛਾ ਕਰਦੇ ਹੋਏ ਇੱਥੇ ਆਏ ਤਾਂ ਪੁਲਿਸ ਪਾਰਟੀ ਦੇ ਉੱਪਰ ਜੋਰਾ ਸਿੰਘ ਵੱਲੋਂ ਜਿਹੜਾ ਹੈਗਾ ਮਾਰ ਦੇਣ ਦੀ ਨੀਤ ਨਾਲ ਪੁਲਿਸ ਪਾਰਟੀ ਦੇ ਉੱਪਰ ਇੱਕ ਜਿਹੜਾ ਫਾਇਰ ਕੀਤਾ ਗਿਆ ਜਿਹੜਾ ਸਾਡੇ ਇੱਕ ਏਐਸਆਈ ਅੰਗਰੇਜ਼ ਅੰਗਰੇਜ਼ ਸਿੰਘ ਹੈਗੇ ਉਹਨਾਂ ਦੇ ਜਿਹੜਾ ਹੈਗਾ ਬਚਾ ਹੋਇਆ ਐਂਡ ਉਸ ਤੋਂ ਬਾਅਦ ਜਦੋਂ ਪੁਲਿਸ ਪਾਰਟੀ ਨੇ ਆਪਣੇ ਬਚਾਅ ਦੇ ਖਾਤਰ ਜਿਹੜਾ ਹੈਗਾ ਪ੍ਰਾਈਵੇਟ ਡਿਫੈਂਸ ਦੇ ਵਿੱਚ ਫਾਇਰ ਕੀਤਾ ਜਿਹੜਾ ਉਹਦੀ ਦੋਸ਼ੀ ਜੋਰਾ ਸਿੰਘ ਦੀ ਖੱਬੇ ਜਿਹੜਾ ਹੈਗਾ ਗੋਡੇ ਦੇ ਉੱਪਰ ਪਿਛਲੇ ਪਾਸੇ ਜਿਹੜੀ ਲੱਤ ਦੇ ਉੱਪਰ ਪੱਟ ਦੇ ਵਿੱਚ ਜਿਹੜਾ ਲੱਗਿਆ ਜਿਸ ਨੂੰ ਲਾਜ ਵਾਸਤੇ ਜਿਹੜਾ ਹੈਗਾ ਸਿਵਲ ਹਸਪੀਟਲ ਸ਼ਾਹਕੋਟ ਦੇ ਵਿੱਚ ਐਡਮਿਟ ਕਰਾਇਆ ਗਿਆ ਐਂਡ ਬਣਦੀ ਜਿਹੜੀ ਹੈਗੀ ਧਾਰਾਵਾਂ ਦੇ ਤਦ ਜਿਹੜੇ ਮੁਕਦਮਾ ਇਸ ਇਨਸੀਡੈਂਟ ਦਾ ਜਿਹੜਾ ਹੈਗਾ ਕਰਕੇ ਦਰਜ ਕਰਕੇ ਜਿਹੜੀ ਤਫਤੀਸ਼ ਹਮਲਚਲੇ ਹੁੰਦੀ ਜਾ ਰਹੀ ਚਲ ਕੇ ਪ੍ਰਾਣੇ ਮੁਕਦਮੇ ਕਿੰਨੇ ਚੱਲ ਰਹੇ ਇਹ ਜਿਹੜਾ ਜੋਰਾ ਫੜਿਆ ਇਹਦੀ ਜਿਹੜੀ ਮੋਡਲ ਜਿਹੜੀ ਪਿੰਡਤਾਲ ਦੇ ਵਿੱਚ ਜਾਂਦੀ ਜੀ ਪਾਇ ਸਵੈਾਈਡੀ ਹੁੰਦੀ ਆ ਉਹਦੇ ਤੋਂ ਚੈੱਕ ਕਰਨ ਦੇ ਜਿਹੜਾ ਪਾਇਆ ਗਿਆ ਕਿ ਇੱਥੇ 10-11 ਮੁਕਦਮੇ ਜਿਹੜੇ ਪਹਿਲਾਂ ਦਰਜ ਨੇ 379 ਵੀ ਦੇ ਹੈਗੇ ਸਨੇਚਿੰਗ ਦੇ ਰੋਬਰੀ ਦੇ ਹੈਗੇ ਆ ਅੰਡ ਟੈਨਮਕਾਦ ਮੇਰੇ ਤੇ ਐਨਡੀਪੀਐਸ ਐਕਟ ਦੇ ਹੈਗੇ ਆ ਐਂਡ ਕੰਟ੍ਰਿਬਿਊਟ ਕਰੰਸੀ ਵਗੈਰਾ ਹੋਰ ਇਹ ਸਾਰੇ ਜਿਹੜੇ ਹਿਨਿਸ ਕ੍ਰਾਈਮ ਦੇ ਜਿਹੜੇ ਇਹਦੇ ਮਕਦਮੇ ਹੈਗੇ ਆ ਪਿੱਛੇ ਜੀ ਜੇਲ ਦੇ ਵਿੱਚੋਂ ਜਿਹੜਾ ਅੱਗਾ ਹੁਣ ਆਇਆ ਸੀ ਇਹ ਬਾਹਰ ਆ ਕੇ ਇਹਨਾਂ ਦੇ ਜਿਹੜਾ ਪੰਜ ਜਣਿਆਂ ਦਾ ਗਰੁੱਪ ਵਾਲੇ ਤਾਂ ਫਿਕਰ ਆਊਟ ਹੋਇਆ ਕਿ ਉਹਦੇ ਵਿੱਚ ਬਣਾਇਆ ਹੋਇਆ ਸੀ ਉਸ ਤੋਂ ਬਾਅਦ ਜਦੋਂ ਦੋਸ਼ੀ ਇਹਦਾ ਇਹਦੀ ਕਸਟਡੀ ਦੇ ਵਿੱਚ ਲਾਵਾਂਗੇ ਅਸੀਂ ਜਦੋਂ ਇਹ ਠੀਕ ਹੋ ਜਾਂਦਾ ਉਦੋਂ ਚਾਰਜ ਕਰਾ ਕੇ ਇਹਦੀ ਕਸਟਡੀ ਦੇ ਵਿੱਚ ਲੈ ਕੇ ਕਿ ਫਰਦਰ ਪੁਸ਼ਕਿਸ਼ ਕੀਤੀ ਜਾਏਗੀ ਧੰਨਵਾਦ